ਸਤਿ ਸ਼੍ਰੀ ਅਕਾਲ ਮੇਰੇ ਵੀਰੋ, ਸਵੇਰ ਦੀ ਸੈਰ ਦਾ ਅੱਜ ਇੱਕ ਵਾਰ ਫੇਰ ਵੇਲਾ ਹੋ ਗਿਆ। ਜਿਵੇਂ ਕਿ ਤੁਹਾਨੂੰ ਪਤਾ ਹੈ, ਸਵੇਰੇ ਉੱਠਣਾ ਸਿਹਤ ਦੇ ਲਈ ਵੀ ਵਧੀਆ ਹੈਗਾ ਅਤੇ ਆਪਣੇ ਓਵਰਆਲ ਜੀਵਨ ਦੇ ਲਈ ਵੀ ਵਧੀਆ ਹੈਗਾ। ਸਵੇਰੇ ਇੱਕ ਤਾਂ ਦੇਖੋ ਪੰਛੀ ਵਗੈਰਾ ਸਾਰੇ ਜਾਗਦੇ ਹੁੰਦੇ ਆ, ਸੁਨਹਿਰੀ ਆਵਾਜ਼ਾਂ, ਸੋ ਜਿਹੜਾ ਸ਼ੋਰ ਪ੍ਰਦੂਸ਼ਣ ਮੰਨ ਲਓ ਕਾਰਾਂ ਜੀਪਾਂ ਦਾ, ਇਹ ਵੀ ਬਹੁਤ ਘੱਟ ਹੁੰਦਾ ਹੈਗਾ, ਨਾ ਮਾਤਰ ਹੀ ਹੁੰਦਾ ਹੈਗਾ। ਦਿਨੇ ਆਪਾਂ ਇਸੇ ਸ਼ੋਰ ਦੇ ਵਿੱਚ ਹੀ ਲੱਗੇ ਰਹਿੰਦੇ ਹਾਂ ਅਤੇ ਆਪਾਂ ਨੂੰ ਆਪਣੀ ਖੁਦ ਦੀ ਲਾਈਫ ਦਾ ਵੀ ਪਤਾ ਨਹੀਂ ਲੱਗਦਾ ਹੈਗਾ। ਸੋ ਜੀਵਨ ਨੂੰ ਚੰਗੀ ਤਰ੍ਹਾਂ ਜਿਉਣ ਵਾਸਤੇ ਸਵੇਰੇ ਉੱਠਣਾ ਪੈਣਾ ਗਾ। ਉੱਠ ਕੇ ਐਕਸਰਸਾਈਜ਼, ਵਾਰਮ ਅਪ, ਜੋ ਵੀ ਤੁਸੀਂ ਜੋਗਿੰਗ ਜੋ ਕੁਛ ਕਰਨਾ ਚਾਹੁੰਦੇ ਹੋ, ਪਰ ਕਰੋ ਉਹ ਖੁੱਲ੍ਹੀ ਹਵਾ ਦੇ ਵਿੱਚ, ਵੀ ਜਿੱਥੇ ਆਕਸੀਜਨ ਆਪਾਂ ਨੂੰ ਭਰਪੂਰ ਮਾਤਰਾ ਦੇ ਵਿੱਚ ਮਿਲੇ। ਜੇ ਆਪਾਂ ਬੰਦ ਕਮਰੇ ਦੇ ਵਿੱਚ ਹੀ ਆਪਾਂ ਐਕਸਰਸਾਈਜ਼ ਕਰਦੇ ਰਹੇ ਤਾਂ ਉਸ ਚੀਜ਼ ਦਾ ਉਨਾ ਬੈਨੀਫਿਟ ਨਹੀਂ ਹੁੰਦਾ ਗਾ। ਇਸ ਕਰਕੇ ਐਕਸਰਸਾਈਜ਼ ਨੂੰ ਹਮੇਸ਼ਾ ਖੁੱਲ੍ਹੀ ਹਵਾ ਦੇ ਵਿੱਚ ਹੀ ਕਰਨਾ ਚਾਹੀਦਾ ਹੈਗਾ। ਖੁੱਲ੍ਹੀ ਹਵਾ ਦੇ ਵਿੱਚ, ਕਿਉਂਕਿ ਆਕਸੀਜਨ ਪੌਦਿਆਂ ਤੋਂ ਆਪਾਂ ਨੂੰ ਮਿਲੂਗੀ ਅਤੇ ਆਪਣੀ ਬਾਡੀ 'ਚ ਜਾਊਗੀ। ਆਪਣੇ ਜੋ ਡੈੱਡ ਸੈੱਲ ਨੇ ਬਾਡੀ 'ਚੋਂ ਬਾਹਰ ਨਿਕਲ ਜਾਂਦੇ ਹੈਗੇ, ਨਵੇਂ ਸੈੱਲ ਬਣਦੇ ਹੈਗੇ ਅਤੇ ਸਰੀਰ ਨੂੰ ਊਰਜਾ ਮਿਲਦੀ ਹੈਗੀ। ਇਹੀ ਇੱਕ ਚੰਗੇ ਜੀਵਨ ਦਾ ਮੰਤਰ ਹੈਗਾ, ਆਪਾਂ ਜੀਵਨ ਨੂੰ ਕਿਵੇਂ ਜਿਉਣਾ। ਸੋ ਇਹ ਮੈਂ ਜਿੱਥੇ ਸੈਰ ਕਰਦਾ ਰਹਿੰਦਾ ਗਾ, ਹਜੇ ਸੂਰਜ ਦੇਵਤਾ ਅਜੇ ਨਿਕਲਿਆ ਨਹੀਂ ਗਾ, ਇਸ ਪਾਸੇ ਸੂਰਜ ਨਿਕਲੂਗਾ। ਸਵੇਰ ਦੀ ਹਰਿਆਲੀ, ਪੰਛੀਆਂ ਦੀ ਆਵਾਜ਼, ਦਿਲ ਨੂੰ ਸਕੂਨ ਜਿਹਾ ਮਿਲਦਾ ਗਾ। ਸੋ ਦੇਖੋ ਚਿੜੀਆਂ, ਆਪਾਂ ਸਵੇਰੇ ਉੱਠਦੇ ਨਹੀਂ ਗੇ, ਉੱਠਣਾ ਵਧੀਆ ਵੀ ਨਹੀਂ ਲੱਗਦਾ ਗਾ। ਸੋ ਬਾਈ, ਇੱਕ ਚੰਗੇ ਜੀਵਨ ਦਾ ਮਤਲਬ ਤਾਂ ਇਹੀ ਹੈਗਾ ਵੀ ਤੁਸੀਂ ਸਵੇਰੇ ਉੱਠੋ, ਉੱਠ ਕੇ ਤੁਹਾਡਾ ਰੂਟੀਨ, ਚਾਹੇ ਤੁਹਾਡੀ ਜ਼ਿੰਦਗੀ ਦੇ ਵਿੱਚ ਕਿੰਨੀ ਟੈਨਸ਼ਨ ਆ, ਪਰ ਜੇਕਰ ਤੁਸੀਂ ਅੱਧਾ ਘੰਟਾ ਆਪਣੇ ਸਰੀਰ ਨੂੰ ਦੇਤਾ, ਇਸ ਤੋਂ ਵਧੀਆ ਤੁਹਾਡੇ ਸਰੀਰ ਦੇ ਲਈ ਕੋਈ ਵੀ ਚੀਜ਼ ਨਹੀਂ ਹੋ ਸਕਦੀ ਗੀ। ਕਾਰਨ ਕਿਉਂਕਿ ਜਿਹੜਾ ਸਵੇਰ ਦਾ ਅੱਧਾ ਘੰਟਾ ਉਹ ਤੁਸੀਂ ਆਪਣੇ ਆਪ ਲਈ ਜਿਉਣਾ ਗਾ, ਤੁਸੀਂ ਆਪਣੇ ਸਰੀਰ ਲਈ ਜਿਉਣਾ ਗਾ। ਸਰੀਰ ਤੰਦਰੁਸਤ ਆ ਤਾਂ ਤੁਸੀਂ ਤੰਦਰੁਸਤ ਹੋ। ਬਾਕੀ ਦਿਨ ਭਰ ਦੀਆਂ ਜੋ ਵੀ ਆਪਾਂ ਟੈਨਸ਼ਨਾਂ, ਇਹ ਰੁਝੇਵੇਂ, ਇਹ ਹਰ ਇੱਕ ਇਨਸਾਨ ਲੈਂਦਾ ਰਹਿੰਦਾ ਹੈਗਾ। ਕੋਈ ਕਰੋੜਾਂਪਤੀ ਆ ਉਹ ਵੀ ਲੈਂਦਾ ਰਹਿੰਦਾ, ਕੋਈ ਜਿਹਦੇ ਕੋਲੇ ਪੈਸਾ ਨਹੀਂ ਹੈਗਾ ਉਹ ਵੀ ਲੈਂਦਾ ਰਹਿੰਦਾ ਹੈਗਾ। ਸੋ ਟੈਨਸ਼ਨਾਂ ਲੈ ਕੇ ਆਪਾਂ ਆਪਦਾ ਸਰੀਰ ਹੀ ਖਰਾਬ ਕਰਦੇ ਹਾਂ ਅਤੇ ਨਾ ਹੀ ਕੁਝ ਹੋਣਾ ਗਾ। ਜੋ ਕੁਝ ਕਰਨਾ ਗਾ ਪਰਮਾਤਮਾ ਨੇ, ਉਹ ਆਪਣੇ ਆਪ ਹੋ ਜਾਣਾ ਗਾ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਗਾ।
ਸੋ ਮੇਰੇ ਵੀਰੋ, ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਭੈਣਾਂ ਨੂੰ ਵੀ ਇਹੀ ਕਹਿਣਾ ਚਾਹੁੰਦਾ ਗਾ ਵੀ ਆਪਣਾ ਜੋ ਸਰੀਰ ਆ, ਇਸ ਦਾ ਖਿਆਲ ਰੱਖੋ, ਐਕਸਰਸਾਈਜ਼ ਕਰੋ, ਚੰਗੇ ਕੰਮ ਕਰੋ, ਮਾਰਨਿੰਗ ਵਾਕ ਜ਼ਰੂਰ ਕਰੋ, ਸਵੇਰ ਦੀ ਸੈਰ। ਅਤੇ ਇਸ ਦੇ ਵਿੱਚ ਤੁਸੀਂ ਪਰਮਾਤਮਾ ਦਾ ਸਿਮਰਨ ਕਰ ਸਕਦੇ ਹੋਗੇ, ਰੱਬ ਦਾ ਨਾਂ ਲੈ ਸਕਦੇ ਹੋਗੇ। ਅਤੇ ਜਦੋਂ ਤੁਸੀਂ ਆਪਣੇ ਚਾਰੇ ਪਾਸੇ ਸਵੇਰੇ ਹਰਿਆਲੀ ਦੇਖੋ, ਪੰਛੀ, ਸਭ ਕੁਛ ਵੇਖਦੇ ਹੋਗੇ, ਤੁਹਾਡੇ ਮਨ ਨੂੰ ਇਹੋ ਜਿਹੀ ਐਨਰਜੀ ਮਿਲਣੀ ਹੈਗੀ ਵੀ ਤੁਹਾਡੀਆਂ ਜਿੰਨੀਆਂ ਵੀ ਟੈਨਸ਼ਨਾਂ ਨੇ ਨਾ, ਉਹ ਬਾਹਲਾ ਨਹੀਂ 50% ਘੱਟ ਹੋ ਜਾਣੀਆਂ ਹੈਗੀਆਂ, ਕਿਉਂਕਿ ਤੁਹਾਡਾ ਧਿਆਨ ਆ ਸਵੇਰ ਵੇਲੇ ਜਦੋਂ ਚੰਗੀਆਂ ਚੀਜ਼ਾਂ ਵੱਲ ਚਲਾ ਗਿਆ ਨਾ, ਤਾਂ ਤੁਸੀਂ ਆਪਣੇ ਆਪ ਨੂੰ ਬਹੁਤ ਜ਼ਿਆਦਾ ਭਾਗਾਂ ਵਾਲਾ ਸਮਝਣਾ ਗਾ। ਹੌਲੀ ਹੌਲੀ ਰੂਟੀਨ ਜਦੋਂ ਤੁਹਾਡਾ ਬਣ ਗਿਆ 21 ਦਿਨਾਂ ਤੋਂ ਬਾਅਦ, ਤਾਂ ਤੁਸੀਂ ਆਪਣੇ ਆਪ ਨੂੰ ਅੱਗੇ ਨਾਲੋਂ ਬਹੁਤ ਚੰਗੇ ਅਤੇ ਬਿਹਤਰ ਮਹਿਸੂਸ ਕਰੋਗੇ। ਅਤੇ ਇੱਕ ਤੁਸੀਂ ਹੋਰ ਦੇਖਿਓ, ਸਵੇਰ ਦੀ ਸੈਰ ਦਾ ਆਨੰਦ ਦੇ ਨਾਲ ਜਿਹੜੀਆਂ ਤੁਹਾਡੇ ਛੋਟੀਆਂ ਮੋਟੀਆਂ ਬਿਮਾਰੀਆਂ ਜਿਵੇਂ ਖੰਘ, ਜ਼ੁਕਾਮ, ਬੁਖਾਰ, ਇਹੋ ਜਿਹੇ ਇਹ ਚੀਜ਼ਾਂ ਵੀ ਰੂਟੀਨ ਦੇ ਵਿੱਚ ਨਾ ਘਟਣਾ ਸ਼ੁਰੂ ਹੋ ਜਾਣਗੀਆਂ। ਅਤੇ ਜਿਹੜੀਆਂ ਵੱਡੀਆਂ ਪ੍ਰੋਬਲਮਸ ਹੁੰਦੀਆਂ ਨੇ, ਹਾਰਟ ਬਲੋਕਜ, ਇਹ ਵੀ ਇਹਦੇ ਨਾਲ ਬਹੁਤ ਹੱਦ ਤੱਕ ਘੱਟ ਜਾਂਦੀਆਂ ਨੇ। ਸ਼ੂਗਰ ਲੈਵਲ ਵੀ ਇਹਦੇ ਨਾਲ ਬਹੁਤ ਲੈਵਲ ਤੱਕ ਕੰਟਰੋਲ ਹੋ ਜਾਂਦਾ ਹੈਗਾ। ਬਿਮਾਰੀਆਂ ਕਿੱਥੋਂ ਆਉਂਦੀਆਂ ਨੇ? ਕਿਉਂਕਿ ਜਦੋਂ ਆਪਾਂ ਆਪਦੇ ਸਰੀਰ ਨੂੰ ਹਿਲਾਉਂਦੇ ਜੁਲਾਉਂਦੇ ਨਹੀਂ। ਚਲੋ ਠੀਕ ਆ, ਆਪਾਂ ਜਿਹੜੇ ਘਰੇਲੂ ਰੁਝੇਵੇਂ ਆ ਉਹਦੇ ਵਿੱਚ ਸਰੀਰ ਨੂੰ ਹਿਲਾਉਂਦੇ ਵਗੈਰਾਂਗੇ, ਪਰ ਉਹ ਚੀਜ਼ ਨਹੀਂ। ਇੱਕ ਨੈਚੁਰਲ ਆਕਸੀਜਨ ਲੈਣੀ, ਨੈਚੁਰਲ ਤੁਰਨਾ, ਉਹ ਇੱਕ ਅਲੱਗ ਚੀਜ਼ ਆ। ਸੋ ਬਾਕੀ ਆਪਾਂ ਕੱਲ੍ਹ ਗੱਲ ਕਰਦੇ ਹਾਂ। ਸੋ ਧੰਨਵਾਦ ਵੀਰੋ। ਸੈਰ ਹਜੇ ਮੈਂ ਅੱਧਾ ਪੌਣਾ ਘੰਟਾ ਹੋਰ ਕਰਨੀ ਆ ਅਤੇ ਉਸ ਤੋਂ ਬਾਅਦ ਕੱਲ੍ਹ ਨੂੰ ਆਪਾਂ ਕੰਟੀਨਿਊ ਗੱਲ ਕਰਦੇ ਹਾਂ। ਧੰਨਵਾਦ।